ਸਵੇਰ ਦੇ ਗਏ ਈ ਓ, ਹੈਂ। ਜੇ ਮੈਂ ਆਖਿਆ ਸੀ ਵੀ ਤੂੰ ਕੱਲੀ ਚਲੀ ਜਾ ਤੇ ਜਾ ਕੇ ਤੇ ਰਹਿ ਲਾ ਉੱਥੇ, ਤੇ ਨਹੀਂ, ਉਹਨੂੰ ਮੈਂ ਨਾਲ ਹੀ ਲੈ ਕੇ ਜਾਣਾ। ਤੇ ਜੇ ਉਹਨੂੰ ਨਾਲ ਖੜਿਆ ਵਾ ਤੇ ਸ਼ਾਮਾਂ ਪੈ ਗਈਆਂ ਨੇ ਉੱਤੋਂ, ਤੇ ਤੂੰ ਉਹਨੂੰ ਲੈ ਕੇ ਘਰ ਨੂੰ ਆ। ਜੇ ਤੂੰ ਨਹੀਂ ਰਹਿਣਾ ਤੇ ਮੁੰਡੇ ਨੂੰ ਵੀ ਤੂੰ ਨਾਲ ਹੀ ਰੱਖ ਲਿਆ ਵਾ। ਦੋਵੇਂ ਜੀ ਘਰ ਨੂੰ ਤੁਸੀਂ ਆ ਜਾਓ, ਨਹੀਂ ਤੂੰ ਰਹਿਣਾ ਤੇ ਆ ਜਾ ਤੂੰ ਘਰ ਨੂੰ ਆਪਣੇ ਨੂੰ। ਇਹਨੇ ਤੇ ਹੱਦ ਹੀ ਕਰ ਛੱਡੀ ਆ, ਪਤਾ ਨੀ ਕੀ ਇਹਨੇ ਕਰਨਾ ਈ ਆ, ਨਾ ਕਿਸੇ ਦਾ ਆਖਾ ਮੰਨਦੀ ਆ, ਨਾ ਕਿਤੇ ਕਹੇ ਤੇ ਲੱਗਦੀ ਆ। ਆਪਣੀਆਂ ਮਰਜ਼ੀਆਂ ਕਰਦੀ ਆ ਤੇ ਫੇਰ ਕਹਿੰਦੀ ਆ ਮੈਨੂੰ ਚੰਗਿਆ ਨੀ ਸਮਝਦੇ ਤੁਸੀਂ। ਸਮਝੀਏ ਤੈਨੂੰ ਕੀ? ਤੂੰ ਤਾਂ ਸਾਡੇ ਆਖੇ ਨੀ ਲੱਗਦੀ, ਨਾ ਸਾਡਾ ਤੂੰ ਕਹਿਣਾ ਮੰਨਨੀ, ਜਿੱਦਾਂ ਆਖੀਏ ਵੀ ਚੱਲ ਮੰਨ ਜਾ ਮੈਂ।
ਨਹੀਂ ਮੰਮੀ, ਮੈਨੂੰ ਇੱਕ ਗੱਲ ਦੱਸੋ, ਹੁਣ ਤੁਸੀਂ ਫੇਰ ਉਹਨੂੰ ਕੋਸਣ ਡੈ ਪਏ ਜੇ। ਤੇ ਨਾ ਕੋਸਿਆ ਕਰੋ ਇੰਨਾ, ਨਾ ਕਿਹਾ ਕਰੋ। ਕੋਈ ਗੱਲ ਨਹੀਂ, ਆਪਣੇ ਸਹੁਰੇ ਹੀ ਗਿਆ ਵਾ, ਕਿਤੇ ਬਗਾਨੇ ਥਾਂ ਨੀ ਗਾ ਚਲ ਗਿਆ ਮੁੰਡਾ ਤੁਹਾਡਾ। ਕਿਤੇ ਨਹੀਂ ਲੈ ਜਾਂਦੀ ਉਹਨੂੰ, ਘਰੇ ਹੀ ਆਉਣਾ ਉਹਨਾਂ ਨੇ। ਚੱਲ ਜੇ ਅੱਜ ਰਾਤ ਰਹਿ ਵੀ ਪੈਣਗੇ ਤੇ ਕਿਹੜੀ ਆਖਰ ਆ ਚੱਲੀ ਆ।
ਤੇ ਗੱਲ ਸੁਣ ਮੇਰੀ, ਜੇ ਰਾਤ ਰਹਿਣਾ ਹੀ ਸੀ ਤੇ ਫੋਨ ਕਰਕੇ ਬੰਦਾ ਦੱਸ ਦਿੰਦਾ ਵੀ ਸਾਨੂੰ ਆਉਣ ਨਹੀਂ ਦਿੱਤਾ ਜਾਂ ਸਾਨੂੰ ਕਹਿੰਦੇ ਨੇ ਰਾਤ ਰਹੋ ਤੇ ਅਸੀਂ ਰਹਿ ਪੈਣਾ ਵਾ।
ਚੱਲ ਕੋਈ ਗੱਲ ਨਹੀਂ।
ਦੱਸਿਆ ਉਹਨਾਂ ਨੇ, ਕੀਤੀ ਗੱਲ ਕੋਈ?
ਤੇ ਕੀ ਪਤਾ ਆਉਣਾ ਹੀ ਹੋਵੇ, ਹੈਂ? ਥੋੜਾ ਬਹੁਤਾ ਹਨੇਰਾ ਹੋ ਹੀ ਜਾਂਦਾ। ਜੇ ਹੁਣ ਅਗਲੇ ਰੋਟੀ ਪਾਣੀ ਬਣਾਇਆ ਹੋਣਾ, ਇੱਥੋਂ ਲੇਟ ਗਏ ਆ ਤੇ ਖਾ ਕੇ ਫੇਰ ਹੀ ਆਉਣਗੇ। ਤੇ ਜੇ ਇਦਾਂ ਹੀ ਆ ਜਾਣਗੇ ਤੇ ਫਿਰ ਭਰਜਾਈ ਉਹੋ ਜਿਹੀ, ਤੁਹਾਨੂੰ ਪਤਾ ਹੀ ਆ, ਫਿਰ ਉਹ ਵੀ ਗੱਲਾਂ ਕਰੂਗੀ।
ਤੇ ਹਨੇਰੇ ਤੁਰਨ ਦੇ ਸਮੇਂ ਹੈਗੇ ਨੇ ਹੁਣ? ਆਉਣਾ ਹੋਏ ਤੇ ਬੰਦਾ ਲੋਏ ਲੋਏ ਆਵੇ ਆਪਣੇ ਘਰ ਨੂੰ, ਹਨੇਰੇ ਤੁਰਨ ਦਾ ਤੇ ਹੁਣ ਸਮਾਂ ਹੀ ਨਹੀਂਗਾ।
ਚੱਲ ਕੋਈ ਗੱਲ ਨਹੀਂ, ਹੌਸਲਾ ਰੱਖਿਆ ਕਰੋ ਥੋੜਾ ਜਿਹਾ ਤੁਸੀਂ, ਹੈਂ? ਆ ਜਾਂਦੀ ਆ ਉਹ ਵੀ, ਨੂੰਹ ਵਾ ਤੁਹਾਡੀ, ਜੇ ਪੁੱਤ ਤੁਹਾਡਾ ਵਾ ਨਾ ਤੇ ਨੂੰਹ ਵੀ ਤੁਹਾਡੀ ਆ। ਤੁਸੀਂ ਨਾ ਇਦਾਂ ਕਰਦੇ ਰਿਹਾ ਕਰੋ 24 ਘੰਟੇ।
ਨੂੰਹ ਤੇ ਸਾਡੀ ਆ, ਪਰ ਆਹ ਕੋਈ ਨੂੰਹਾਂ ਵਾਲੇ ਕੰਮ ਥੋੜੇ ਕਰਦੀ ਆ ਇਹ। ਇਹ ਕਰਦੀ ਆਪਣੀਆਂ ਮਰਜ਼ੀਆਂ, ਮੈਨੂੰ ਇਹ ਕੰਮ ਨਹੀਂ ਚੰਗੇ ਲੱਗਦੇ ਜਿਹੜੇ ਇਹ ਕਰਦੀ ਆ।
ਚੱਲ ਕੋਈ ਗੱਲ ਨਹੀਂ, ਨਾ ਗੁੱਸਾ ਕਰਿਆ ਕਰੋ ਇੰਨਾ। ਬਸ ਆਉਂਦੇ ਹੀ ਹੋਣੇ ਆ, ਕੋਈ ਨਹੀਂ, ਆ ਜਾਓ ਤੁਸੀਂ ਅੰਦਰ ਤੇ ਰੋਟੀ ਪਾਣੀ ਖਾਓ ਆਣ ਕੇ, ਤੇ ਆਪੇ ਆ ਜਾਂਦੇ ਆ।
ਤੂੰ ਉਹਨਾਂ ਦੀ ਹਮਦਰਦੀ ਕਰਦੀ ਰਿਹਾ ਕਰ, ਇਹਨੂੰ ਤੇ ਬਸ ਕੰਮ ਹੀ ਹੋਰ ਕੋਈ।
ਲੈ ਦੱਸ, ਮੈਂ ਤਾਂ ਤੁਹਾਡੇ ਨਾਲ ਬਥੇਰਾ ਕਰਨੀ ਆ ਤੇ ਉਹਨਾਂ ਨਾਲ ਬਥੇਰਾ ਕਰਨੀ ਆ। ਉੱਠੋ, ਗਰਮ ਗਰਮ ਫੁਲਕਾ ਲਾ ਕੇ ਦਵਾਂ ਤੇ ਖਾਓ ਤੁਸੀਂ, ਆ ਜਾਂਦੇ ਆ।
ਕੋਈ ਨੀ, ਖਾ ਲੈਨੇ ਆ ਫੁਲਕਾ।
ਆਹੋ, ਆ ਜਾਓ।
ਲੈ, ਇਹ ਬਹੁਤੀ ਹਮਦਰਦੀ ਕਰਦੀ ਆ ਉਹਦੀ, ਪਤਾ ਨਹੀਂ ਕਿਉਂ ਇੰਨਾ ਪੱਖ ਲੈਂਦੀ ਆ ਉਹਦਾ। ਜਿਹੜੀ ਗੱਲ ਮੈਂ ਕਰਨੀ ਆ, ਨਾ ਏਦਾਂ ਕਹੋ, ਨਾ ਏਦਾਂ ਕਰੋ, ਪਤਾ ਨਹੀਂ ਕਿਉਂ ਇਹਨੂੰ ਇੰਨਾ ਦੁੱਖ ਆਉਂਦਾ ਉਹਦਾ। ਮੈਨੂੰ ਤੇ ਇਹਦੀ ਨਹੀਂ ਸਮਝ ਲੱਗਦੀ, ਕੀ ਕਰਦੀ ਫਿਰਦੀ ਆ ਇਹ। ਚਲੋ ਕਰਨ ਦੇ ਜੋ ਕਰਦੀ ਆ, ਫਿਰ ਵੇਖੀ ਜਾਏਗੀ ਜਿੱਦਾਂ ਹੋਊਗੀ। ਵੇਖਾਂਗੇ ਮਾਹੌਲ ਚਾਲ ਕਿੱਦਾਂ ਹੁੰਦਾ ਵਾ, ਮੈਂ ਤੇ ਆਪਣੀ ਮਰਜ਼ੀ ਕਰਾਂਗੀ। ਫੋਨ ਖਰੇ ਕੁੜੀ ਦਾ ਆ ਗਿਆ ਈ। ਹੈਲੋ, ਹਾਂ, ਸੁਣਾ ਪੁੱਤ, ਕੀ ਹਾਲ ਆ? ਠੀਕ ਠਾਕ ਆ? ਤੇਰੀ ਆਵਾਜ਼ ਨਹੀਂ ਸਹੀ ਲੱਗਣ ਡਈ, ਕੋਈ ਗੱਲ ਹੋਈ ਆ? ਕੀ ਗੱਲ ਹੋ ਗਈ ਆ? ਸੱਸ ਤੇਰੀ ਕੀ ਆਂਦੀ ਆ ਤੈਨੂੰ ਹੁਣ? ਦਾਜ ਮੰਗਦੀ ਆ? ਕੀ ਦਾਜ ਮੰਗਦੀ ਆ ਇਹ?
ਗੱਡੀ ਮੰਗਦੀ ਆ, ਨਾਲੇ ਦਾਜ ਮੰਗਦੀ ਆ, ਲੈ ਕੇ ਆ। ਇਹ ਕਿੱਦਾਂ ਦੀ ਗੱਲ, ਇਹਨੂੰ ਹੁਣ ਚੇਤਾ ਆਇਆ ਦਾਜ ਦਾ? ਅੱਛਾ, ਤੇ ਫੇਰ? ਘਰੋਂ ਬਾਹਰ ਕੱਢ ਦਿੱਤਾ? ਤੇ ਫੇਰ ਤੂੰ ਸਾਨੂੰ ਦੱਸਿਆ ਨਹੀਂ, ਫੋਨ ਨਹੀਂ ਕੀਤਾ? ਅੱਛਾ, ਵੀਰ ਨੂੰ ਕੀਤਾ ਸੀ? ਫੇਰ ਉਹ ਤੇ ਸਹੁਰੇ ਗਿਆ ਸੀ ਆਪਣੇ। ਅੱਛਾ, ਤੂੰ ਉੱਥੇ ਕੀਤਾ ਤੇ ਫਿਰ ਤੇਰੇ ਕੋਲ ਆ ਗਏ ਉਹ? ਅੱਛਾ, ਤੇ ਮੈਂ ਘਰ ਉਡੀਕਣ ਡਈ ਆ, ਮੈਂ ਕਿਹਾ ਸਹੁਰੇ ਗਿਆ ਤੇ ਉੱਥੇ ਹੀ ਬੈਠੇ ਰਹੇ ਆ, ਹਨੇਰਾ ਹੋਣ ਡਿਆ ਤੇ ਆਏ ਨੀ ਗੇ। ਅੱਛਾ, ਉਹ ਫਿਰ ਤੇਰੇ ਕੋਲ ਚਲੇ ਗਏ ਨੇ। ਹਾਂ, ਫੇਰ ਕੀ ਗੱਲਬਾਤ ਕੀਤੀ ਇਹਨਾਂ ਕੋਈ ਗੱਲਬਾਤ ਜਾ ਕੇ? ਅੱਛਾ ਅੱਛਾ, ਭਰਾ ਨੇ ਕੀਤੀਆਂ ਕਿ ਭਰਜਾਈ ਨੇ ਵੀ ਕੀਤੀਆਂ ਗੱਲਾਂ ਉਹਨਾਂ ਨਾਲ? ਅੱਛਾ, ਭਰਾ ਨੇ ਵੀ ਕੀਤੀਆਂ ਤੇ ਫਿਰ ਭਰਜਾਈ ਨੇ ਵੀ ਕੀਤੀਆਂ। ਅੱਛਾ, ਚੰਗੀ ਸੇਵਾ ਕੀਤੀ? ਹਾਂ, ਚੱਲ ਫੇਰ ਤੇ ਚੰਗਾ ਹੋਇਆ। ਤੇ ਮੈਂ ਵੀ ਇਹਨੂੰ ਕਈ ਕੁਛ ਕਹਿੰਦੀ ਹਾਂ ਤੇ ਕਈ ਗੱਲਾਂ ਕਰਦੀ ਹਾਂ, ਮੈਂ ਤੇ ਆਪ ਹੀ ਫਿਰ ਗਲਤ ਹੋਈ। ਭਰਜਾਈ ਕੰਮ ਆਈ ਅੱਜ ਭਰਾ ਦੇ ਨਾਲ। ਚਲੋ ਭਰਾ ਨੇ ਤੇ ਕੰਮ ਆਉਣਾ ਸੀ ਤੇਰੇ, ਤੇ ਭਰਜਾਈ ਨੇ ਵੀ ਤੇਰਾ ਸਾਥ ਦੇ ਦਿੱਤਾ ਫਿਰ ਵਾਹਵਾ। ਚੰਗਾ ਹੋ ਗਿਆ ਫਿਰ ਤੇ। ਹਾਂ, ਚੱਲ ਕੋਈ ਗੱਲ ਨਹੀਂ, ਫਿਰ ਤੇਰਾ ਸਾਥ ਤੇ ਦਿੱਤਾ ਨਾ ਉਹਨਾਂ ਨੇ ਆਣ ਕੇ, ਜੇ ਤੂੰ ਫੋਨ ਕੀਤਾ ਸੀ ਤੇ। ਸਾਨੂੰ ਤੇ ਪਤਾ ਹੀ ਨਹੀਂ ਕੀ ਗੱਲ ਵਾ, ਮੈਂ ਤੇ ਘਰ ਉਡੀਕਣ ਡਈ ਇਹਨਾਂ ਨੂੰ ਵੀ ਆਏ ਨੀ ਗੇ, ਹਨੇਰਾ ਹੋ ਗਿਆ। ਤੇ ਮੈਨੂੰ ਕੀ ਪਤਾ ਸੀ, ਨਾ ਫੋਨ ਕਰਕੇ ਇਹਨਾਂ ਦੱਸਿਆ ਵੀ ਅਸੀਂ ਚੱਲ ਗਏ ਆ ਭੈਣ ਕੋਲ। ਉੱਥੇ ਝਗੜਦੇ ਰਗੜਦੇ ਰਹੇ, ਸਾਨੂੰ ਫੋਨ ਕਿੱਥੇ ਕਰਨਾ ਸੀ ਇਹਨਾਂ ਫਿਰ। ਹਾਂ ਹਾਂ, ਚੱਲ ਚੰਗਾ, ਹੁਣ ਨਿਬੇੜ ਕੇ ਹੀ ਆਉਣਗੇ ਫਿਰ। ਹੋਰ ਕੋਰਟ ਦੀ ਵੀ ਧਮਕੀ ਦਿੱਤੀ? ਅੱਛਾ, ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ ਫਿਰ। ਚਲੋ ਫਿਰ ਵੀ ਚੰਗੀ ਨਿਕਲੀ ਆ, ਚੱਲ ਫਿਰ ਵੀ ਤੇਰਾ ਸਾਥ ਦੇ ਤਾ, ਮੈਂ ਵੀ ਉਹਨੂੰ ਬੁਰਿਆਂ ਸਮਝਦੀ ਰਹੀ। ਚੰਗਾ ਫਿਰ, ਚੰਗਾ, ਆਵਾਂਗੇ ਅਸੀਂ ਵੀ। ਕੋਈ ਗੱਲ ਨਹੀਂ, ਫਿਕਰ ਨਾ ਕਰੀਂ ਤੂੰ ਕਿਸੇ ਗੱਲ ਦਾ। ਅੱਛਾ, ਠੀਕ ਆ। ਜੀਵਨ।
ਆ ਜਾਓ ਮੰਮੀ।
ਕੀ ਕਰਨ ਡਈ ਆ?
ਕੁਛ ਵੀ ਨਹੀਂ, ਬਸ ਕੰਮ ਕੁਮ ਸਾਂਭ ਕੇ ਨਾ, ਤੇ ਮੇਰਾ ਇਰਾਦਾ ਸੀ ਵੀ ਹਨੇਰਾ ਹੋ ਗਿਆ, ਲਖਬੀਰ ਹੁਣੀ ਤੇ ਆਏ ਨੀ ਗੇ, ਤੇ ਆਪੇ ਫੋਨ ਕਰਕੇ ਪੁੱਛਾਂ ਉਹਨਾਂ ਨੂੰ।
ਤੂੰ ਕੀ ਫੋਨ ਕਰਨਾ ਵਾ?
ਹਾਂ।
ਫੋਨ ਤੇ ਪਤਾ ਲੱਗ ਹੀ ਗਿਆ ਮੈਨੂੰ, ਕੁੜੀ ਨੇ ਫੋਨ ਕਰ ਦਿੱਤਾ ਵਾ।
ਭੈਣ ਜੀ ਨੇ?
ਆਹੋ, ਉਹ ਕਹਿਣ ਡਈ ਸੀ ਵੀ ਮੇਰੀ ਸੱਸ ਨੇ ਮੇਰੇ ਨਾਲ ਏਦਾਂ ਏਦਾਂ ਕੀਤਾ, ਦਾਜ ਮੰਗਣ ਡਈ ਆ ਮੇਰੇ ਕੋਲੋਂ, ਆਂਹਦੀ ਗੱਡੀ ਲਿਆ, ਦਾਜ ਲਿਆ, ਸਭ ਕੁਛ ਲਿਆ।
ਹਾਂ। ਹਾਏ ਹਾਏ, ਮੈਂ ਮਰ ਜਾਂ।
ਆਹੋ।
ਹੁਣ ਡਈ ਆ ਕਹਿਣ ਉਹਨੂੰ?
ਆਹੋ, ਹੁਣ ਦਾਜ ਮੰਗਣ ਡਈ ਆ।
ਦੁਰ ਫਿਟੇ ਮੂੰਹ ਕਰਨੀ ਸੀ, ਹੈਂ, ਦੱਸ।
ਤੇ
ਕਿੱਡੇ ਕਿੱਡੇ ਨਿਆਣੇ ਹੋਏ ਆ, ਹੈ ਸ਼ਰਮ ਦਾ ਘਾਟਾ ਕਿਤੇ।
ਵੇਖ ਲਾ।
ਵੀ ਦਾਜ ਮੰਗਦੀ ਫਿਰਦੀ ਨੂੰ ਕੀ ਚਾਹੀਦਾ ਇਹਨੂੰ ਹੁਣ?
ਤੇ ਫੇਰ?
ਫੇਰ ਕੀ, ਫੇਰ ਉਹ ਆਂਦੀ ਵੀ ਮੈਂ ਆਖਿਆ ਵੀ ਹੁਣ ਮੈਂ ਫੋਨ ਕਰਾਂ, ਫਿਰ ਮੈਂ ਆਂਦੀ ਵੀਰ ਨੂੰ ਫੋਨ ਕੀਤਾ।
ਲਖਬੀਰ ਨੂੰ?
ਹਾਂ, ਲਖਬੀਰ ਨੂੰ ਕੀਤਾ।
ਅੱਛਾ।
ਤੇ ਉਹਨੇ ਫਿਰ ਮੈਨੂੰ ਦੱਸਿਆ ਵੀ ਮੈਂ ਆਪਣੇ ਸਹੁਰੇ ਆਇਆ ਵਾਂ।
ਅੱਛਾ ਅੱਛਾ।
ਤੇ ਆਂਦੀ ਫੇਰ ਮੈਂ ਉਹਨੂੰ ਕਿਹਾ ਵੀ ਮੇਰੇ ਨਾਲ ਤੇ ਆਹ ਗੱਲ ਹੋ ਗਈ ਆ।
ਅੱਛਾ।
ਮੇਰੀ ਸੱਸ ਤੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਈ ਵੀ ਜਾ ਦਾਜ ਲੈ ਕੇ ਆ।
ਠੀਕ ਵਾ।
ਤੇ ਤੁਸੀਂ ਮੇਰੇ ਕੋਲ ਆਓ ਕਿਸੇ ਤਰ੍ਹਾਂ।
ਅੱਛਾ ਅੱਛਾ।
ਤੂੰ ਸਹੁਰੇ ਹੁਣ ਆਇਆ ਵਾਂ ਤੇ ਰਹਿ ਲਿਆ ਘੜੀ, ਹੁਣ ਮੇਰੇ ਕੋਲ ਆ ਜਾ। ਤੇ ਆਣ ਕੇ ਤੇ ਮੇਰੀ ਵੀ ਸੁਣ ਵੀ ਮੇਰੇ ਨਾਲ ਕੀ ਬਣ ਡਿਆ।
ਠੀਕ ਆ, ਠੀਕ ਆ।
ਫੇਰ ਆਂਦੀ ਉਹ ਆ ਗਏ ਮੇਰੇ ਕੋਲ ਦੋਵੇਂ ਜੀ।
ਅੱਛਾ, ਦੋਵੇਂ ਜੀ ਫਿਰ ਉੱਥੇ ਪਹੁੰਚ ਗਏ?
ਦੋਵੇਂ ਜੀ ਉੱਥੇ ਪਹੁੰਚ ਗਏ ਫਿਰ।
ਲੈ ਵੇਖਿਆ ਈ।
ਆਹ।
ਮੈਂ ਤੇ ਆਖਾਂ ਵੀ ਇੰਨਾ ਹਨੇਰਾ ਨਹੀਂ ਉਹਨਾਂ ਨੇ ਕਰਨਾ, ਆ ਜਾਣਾ ਸੀ ਟਾਈਮ ਦੇ ਨਾਲ।
ਮੈਂ ਆਖਿਆ ਧੀਏ, ਮੈਂ ਤਾਂ ਘਰ ਉਡੀਕਣ ਡਈ ਇਹਨਾਂ ਨੂੰ, ਹਨੇਰਾ ਹੋ ਗਿਆ, ਆਏ ਨੀ ਗੇ, ਸਹੁਰੇ ਬਹਿ ਰਿਹਾ ਜਾ ਕੇ।
ਆਹੋ। ਲੈ ਦੱਸ।
ਆਂਦੀ ਨਹੀਂ, ਉਹ ਤੇ ਮੇਰੇ ਕੋਲ ਆ ਗਿਆ ਵਾ। ਸਹੁਰੇ ਨੀ ਗਾ ਬੈਠਾ।
ਅੱਛਾ।
ਤੇ ਉਹਨੇ ਆਣ ਕੇ ਆਂਦੀ ਵਾਹਵਾ ਗੱਲਾਂ ਬਾਤਾਂ ਵੀਰ ਨੇ ਵੀ ਬੜੀਆਂ ਕੀਤੀਆਂ ਤੇ ਭਰਜਾਈ ਨੇ ਵੀ ਬੜੀਆਂ ਕੀਤੀਆਂ।
ਲੈ ਵੇਖ ਲਓ ਮੰਮੀ ਫਿਰ।
ਆਹ।
ਤੁਸੀਂ ਕਹਿੰਦੇ ਸੀ ਨਾ ਉਹਨੂੰ ਮਾੜੀ ਆ, ਉਹ ਐਉਂ ਆ, ਜਿਉਂ ਆ।
ਆਹ।
ਤੇ ਫਿਰ ਇਹ ਸੋਚੋ ਕਿ ਤੁਸੀਂ ਮਾਂ ਜੇ, ਅੱਜ ਤੁਹਾਡੀ ਧੀ ਨਾਲ ਏਦਾਂ ਹੋਇਆ ਤੇ ਤੁਹਾਡੇ ਦਿਲ ਤੇ ਕੀ ਬੀਤਣ ਡਈ ਆ?
ਇਹ ਤਾਂ ਗੱਲ ਹੈਗੀ ਆ ਧੀਏ।
ਤੇ ਉਹ ਵਿਚਾਰੀ ਤੇ ਹੈ ਹੀ ਮਾਂ ਮੀਟਰ ਵਾ, ਉਹਦੀ ਤੇ ਮਾਂ ਵੀ ਹੈ ਨੀ ਵਿਚਾਰੀ ਦੀ, ਤੇ ਉਹਦੇ ਦਿਲ ਤੇ ਕੀ ਬੀਤਦੀ ਹੋਊ?
ਹਾਂ, ਬੜੀ ਗਲਤੀ ਮੇਰੇ ਕੋਲ ਹੋਈ ਆ, ਮੈਂ ਤੇ ਉਹਨੂੰ ਵਿਚਾਰੀ ਨੂੰ ਕੁਛ ਕਹਿਣਾ ਨਹੀਂ ਸੀ ਚਾਹੀਦਾ। ਮੈਂ ਤੇ ਉਹਨੂੰ ਧੱਕੇ ਦਿੰਦੀ ਰਹੀ ਆ ਵੀ ਜਾ ਨਿਕਲ ਜਾ, ਜਾ।
ਮੈਂ ਤਾਂ ਤੁਹਾਨੂੰ ਬਥੇਰੇ ਹੱਥ ਜੋੜਦੀ ਰਹੀ ਤੁਹਾਡੇ ਅਗਾੜੀ ਵੀ ਮੰਮੀ ਨਾ ਏਦਾਂ ਕਰੋ, ਹੈਂ। ਕੋਈ ਗੱਲ ਨਹੀਂ, ਪਰਮਾਤਮਾ ਦੇ ਘਰ ਸਭ ਕੁਛ ਹੈਗਾ ਵਾ, ਤੇ ਜਦੋਂ ਮਾਲਕ ਨੇ ਔਲਾਦ ਦਾ ਸੁੱਖ ਦੇਣਾ ਵਾ ਨਾ, ਦੇ ਹੀ ਦੇਣਾ ਵਾ।
ਚਲੋ ਆਪੇ ਦੇ ਦੂਗਾ ਜਦੋਂ ਰੱਬ ਨੇ ਦੇਣਾ। ਹੁਣ ਤੇ ਆਊਗੀ ਤੇ ਮੈਂ ਤਾਂ ਉਹਨੂੰ ਇਹੋ ਆਖਣਾ ਵੀ ਧੀਏ, ਚਲੋ ਮੇਰੇ ਕੋਲ ਗਲਤੀਆਂ ਹੋ ਗਈਆਂ ਨੇ ਬੜੀਆਂ, ਤੇ ਮੈਂ ਗਾਂਹ ਵਾਸਤੇ ਤੈਨੂੰ ਕੁਛ ਨਹੀਂ ਕਹਿਣਾ। ਤੇਰਾ ਹੀ ਇਹ ਘਰ, ਤੇਰਾ ਹੀ ਬਾਹਰ, ਸਭ ਕੁਛ ਹੈ, ਜੇ ਤੇਰੇ ਕਰਮਾਂ ਚ ਆਊ ਤੇ ਤੈਨੂੰ ਰੱਬ ਦੇ ਦੂਗਾ।
ਉਹ ਕਿਹੜਾ ਨਹੀਂ ਚਾਹੁੰਦੀ ਵਿਚਾਰੀ ਵੀ ਮੇਰੇ ਘਰ ਔਲਾਦ ਹੋਵੇ, ਉਹਦਾ ਵੀ ਤੇ ਜੀ ਕਰਦਾ ਹੀ ਆ ਨਾ।
ਇਹ ਤੇ ਗੱਲ ਧੀਏ ਤੇਰੀ ਠੀਕ ਵਾ। ਹਾਂ।
ਇਹ ਆ ਵੀ ਜਦੋਂ ਆਪਣੇ ਆਂਦਰਾਂ ਨੂੰ ਖਿੱਚ ਪੈਂਦੀ ਆ ਨਾ, ਤੇ ਫੇਰ ਪਤਾ ਲੱਗਦਾ ਕਿਹੜੇ ਭਾਅ ਵਿਕਦੀ ਆ।
ਵਾਕਈ।
ਮੈਂ ਤਾਂ ਬਥੇਰੇ ਤੁਹਾਡੇ ਤਰਲੇ ਕਰਦੀ ਰਹੀ ਆ ਵੀ ਨਾ ਉਹਨੂੰ ਮਾੜੀ ਚੰਗੀ ਆਖੋ, ਨਾ ਉਹਨੂੰ ਘਰੋਂ ਬਾਹਰ ਕੱਢੋ। ਤੇ ਜੇ ਉਦਣ ਉਹ ਨਾ ਕਿਤੇ ਮੈਂ ਅਗਾੜੀਓਂ ਆਉਂਦੀ ਤੇ ਇਹਨੂੰ ਤੁਸੀਂ ਧੱਕੇ ਦੇ ਦਿੱਤੇ ਸੀ ਤੇ ਅਗਾੜੀ ਭਰਜਾਈ ਵੀ ਧੱਕੇ ਮਾਰ ਦਿੰਦੀ ਤੇ ਕਿੱਥੇ ਜਾਂਦੀ ਉਹ ਫਿਰ?
ਜਾਂਦੀ। ਵਾਕਈ ਮੇਰੇ ਕੋਲ ਗਲਤੀ ਹੋ ਗਈ ਬੜੀ ਕਿ।
ਆਹੋ।
ਨਹੀਂ ਸੀ ਚਾਹੀਦੀ ਏਦਾਂ ਹੁਣ ਜਿਹੜੀ ਹੋ ਗਈ, ਹੋ ਗਈ।
ਨਹੀਂ ਕਰਨਾ ਚਾਹੀਦਾ। ਹਾਂ।
ਹੁਣ ਮੈਂ ਆਪੇ ਉਹਨੂੰ ਸਮਝਾ ਲਾਂਗੀ ਵੀ ਪੁੱਤ ਕੋਈ ਨਹੀਂ, ਤੂੰ ਧੀ ਆ ਸਾਡੀ।
ਆਹੋ, ਚੱਲ ਕੋਈ ਗੱਲ ਨਹੀਂ, ਚੱਲ ਛੱਡੋ ਹੁਣ ਨਾ, ਬਹੁਤਾ ਦਿਲ ਤੇ ਨਾ ਗੱਲ ਲਾਇਓ। ਆਉਣ ਵਾਲੇ ਹੋਣੇ ਆ ਮੈਂ ਤੇ ਕਹਿੰਨੀ ਹੁਣ। ਆ ਜਾਂਦੇ ਆ ਨਾ ਤੇ ਬਹਿ ਕੇ ਪਿਆਰ ਨਾਲ ਗੱਲ ਕਰ ਲਿਓ, ਕੁਛ ਨਹੀਂ ਹੁੰਦਾ। ਹੈਂ? ਉਹ ਤੇ ਅੱਗੇ ਵਿਚਾਰੀ ਬਥੇਰੀ ਚੰਗੀ, ਉਹ ਤੇ ਆਂਦੀ ਮੈਨੂੰ ਮਾਂ ਦਾ ਪਿਆਰ ਚਾਹੀਦਾ ਵਾ, ਮੇਰੇ ਕੋਲ ਤੇ ਅੱਗੇ ਮਾਂ ਹੈ ਨਹੀਂ। ਤੇ ਉਹਨੂੰ ਮਾਂ ਦਾ ਪਿਆਰ ਮਿਲ ਜੂਗਾ ਤੇ ਹੋਰ ਕੀ ਹੋ ਜਾਈਦਾ ਹਨਾ।
ਇਹ ਗੱਲ ਤੇ ਠੀਕ ਆ ਤੇਰੀ ਧੀਏ।
ਆਹੋ।
ਇਹ ਤੇ ਗੱਲ ਵਾਕਈ ਸੱਚੀ ਗੱਲ ਵਾ।
ਹਾਰਨ ਵੱਜਾ ਬਾਹਰ, ਮੈਨੂੰ ਲੱਗਦਾ ਵੀ ਆ ਹੀ ਗਏ ਆ।
ਆ ਗਏ ਹੋਣੇ ਆ।
ਆ ਮੈਂ ਵੇਖਾਂ ਭਲਾ ਜਾ ਕੇ, ਖੋਲਾਂ ਗੇਟ।
ਆਹੋ, ਆ ਗਏ ਹੋਣੇ ਆ। ਚਲੋ ਚੰਗਾ ਵਾ, ਆ ਗਏ ਹੋਣਗੇ ਤੇ ਆਪਣੇ ਘਰ ਆਉਣਗੇ ਤੇ ਚਲੋ ਮੈਨੂੰ ਵੀ ਪਤਾ ਲੱਗੂਗਾ ਕਿਸੇ ਗੱਲਬਾਤ ਦਾ ਚੰਗੀ ਤਰ੍ਹਾਂ ਵੀ ਕੀ ਹੋਇਆ ਉੱਥੇ, ਕੀ ਨਹੀਂ ਹੋਇਆ। ਕੁੜੀ ਵਿਚਾਰੀ ਨੂੰ ਇੰਨੀ ਤੰਗੀ ਦੇਣ ਡਈ ਆ, ਦੱਸ ਦਾਜ ਤੋਂ। ਦਾਜ ਤੇ ਅਸਾਂ ਹੀ ਦੇਣਾ ਨਾ, ਕੀ ਕਰਨਾ, ਸਾਡੇ ਵਾਸਤੇ ਮੁਸੀਬਤ ਪਾਊਗੀ ਇਹ ਬੁੱਢੀ। ਇੰਨੇ ਚਿਰਾਂ ਦਾ ਦਾਜ ਨਹੀਂ ਮੰਗਿਆ ਤੇ ਅੱਜ ਦਾਜ ਮੰਗਣ ਡੈ ਪਈ ਆ। ਚਲੋ ਅੱਛਾ, ਕੋਈ ਨਹੀਂ, ਵੇਖਦੇ ਆ ਕੀ ਬਣਦਾ।
ਆ ਗਈ, ਆ ਗਈ।
ਚੱਲ ਚੰਗਾ ਹੋ ਗਿਆ ਆ ਗਏ ਆ, ਹਨੇਰਾ ਕਿੰਨਾ ਹੀ ਹੋ ਗਿਆ ਸੀਗਾ।
ਹਾਂਜੀ ਦੀਦੀ, ਅਸੀਂ ਤੇ ਲੇਟ ਹੋ ਗਏ ਦੀਦੀ ਵਾਹਵਾ ਹੀ।
ਲੈ ਚੱਲ ਕੋਈ ਗੱਲ ਨਹੀਂ, ਮੈਨੂੰ ਲੱਗ ਗਿਆ ਸਾਰਾ ਪਤਾ।
ਹਾਂ, ਅੱਛਾ ਚਲੋ ਆ ਜਾਓ ਅੰਦਰ ਗੱਲ ਕਰਦੇ ਫਿਰ।
ਆਓ ਤੁਸੀਂ ਅੰਦਰ ਆਹੋ, ਆਜੋ ਆਜੋ।
ਆ ਜਾਓ ਤੁਸੀਂ।
ਆ ਜਾ ਪੁੱਤ, ਆ ਗਈ ਆ?
ਹਾਂਜੀ ਮੰਮੀ ਆ ਗਏ ਆ।
ਚਲੋ ਪਾਣੀ ਲਿਆਵਾਂ।
ਚੱਲ ਚੰਗਾ ਹੋਇਆ। ਅੱਛਾ, ਹੋਰ ਠੀਕ ਠਾਕ ਸਭ?
ਹਾਂਜੀ ਮੰਮੀ ਸਭ ਠੀਕ ਠਾਕ।
ਤੇ ਕਵੇਲਾ ਕਿਉਂ ਕੀਤਾ ਇੰਨਾ ਪੁੱਤ?
ਉਹ ਮੰਮੀ ਤੁਹਾਨੂੰ ਪਤਾ ਜਦੋਂ ਜਾਈਏ ਤੇ ਫਿਰ ਟਾਈਮ ਲੱਗ ਹੀ ਜਾਂਦਾ ਗੱਲਾਂ ਬਾਤਾਂ ਮਾਰਨ ਲਈ ਵੀਰ ਜੀ ਨਾਲ।
ਅੱਛਾ, ਤੂੰ ਮੇਰੇ ਕੋਲ ਪਰਦਾ ਨਾ ਰੱਖ, ਮੈਨੂੰ ਪਤਾ ਲੱਗ ਗਿਆ ਸਾਰੀ ਗੱਲ ਦਾ।
ਕਿਹੜੀ ਗੱਲ ਦਾ ਮੰਮੀ ਪਤਾ ਲੱਗ ਗਿਆ?
ਪ੍ਰਭ ਦੀ ਸੱਸ ਨੇ ਬੜੀਆਂ ਕੀਤੀਆਂ ਪ੍ਰਭ ਦੇ ਨਾਲ, ਦੱਸਦੇ ਗੱਲਾਂ ਬਾਤਾਂ ਤੇ ਬੜੀ ਦਾਜ ਮੰਗਦੀ ਹੈ ਦੱਸਦੇ, ਮੈਨੂੰ ਕੁੜੀ ਨੇ ਸਭ ਕੁਝ ਦੱਸਤਾ,
ਅੱਛਾ ਤੁਹਾਨੂੰ ਪ੍ਰਭ ਨੇ ਫੋਨ ਕਰਕੇ ਦੱਸਤਾ?
ਫੋਨ ਕਰਕੇ ਦੱਸਤਾ ਸਭ ਕੁਛ ਹੀ ਉਹਨੇ।
ਉਹ ਮੰਮੀ ਨੂੰ ਪਹਿਲਾਂ ਹੀ ਦੱਸਤਾ ਹੋਏ।
ਚੱਲ ਦੱਸਣਾ ਸੀ।
ਹਾਂ ਉਹ ਤੇ ਹੈ।
ਫੇਰ ਆਂਦੀ, ਮੈਂ ਕਿਹਾ ਤੂੰ ਸਾਨੂੰ ਦੱਸਿਆ ਨੀ। ਆਂਦੀ ਮੈਂ ਫੋਨ ਕਰਤਾ ਸੀ ਭਰਾ ਭਰਜਾਈ ਨੂੰ,
ਅੱਛਾ।
ਆ ਲਓ ਪਾਣੀ ਪੀਓ ਪਹਿਲਾਂ।
ਉਹ ਆਂਦੇ ਸੀ ਅਸੀਂ ਉੱਥੇ ਆਏ ਆ, ਅਸੀਂ ਵੀ ਸਹੁਰੇ ਗਿਆ ਵਾਂ ਮੈਂ, ਵੀਰ ਆਂਦਾ ਸੀ।
ਹਾਂਜੀ ਪੀ ਲਓ ਪਾਣੀ।
ਤੇ ਮੈਂ ਆਖਿਆ ਵੀ ਤੂੰ ਸਹੁਰੇ ਆਇਆ ਵਾਂ ਤੇ ਚੱਲ ਹੁਣ ਤੂੰ ਮੇਰੇ ਵੱਲੋਂ ਹੋ ਕੇ ਜਾਇਓ, ਦੋਵੇਂ ਜਣੇ ਆ ਜਾਇਓ ਇੱਧਰ ਨੂੰ।
ਹਾਂਜੀ। ਅੱਛਾ।
ਤੇ ਫੇਰ ਆਂਦੀ ਵੀ ਵੀਰ ਤੇ ਭਰਜਾਈ ਆ ਗਏ ਇੱਧਰ ਨੂੰ, ਤੇ ਉਹਨਾਂ ਨੂੰ ਫਿਰ ਮੈਂ ਦੱਸੀ ਗੱਲ ਵੀ ਆ।
ਠੀਕ ਆ। ਫਿਰ ਮੰਮੀ ਇਸੇ ਕਰਕੇ ਆਪਾਂ ਨਾ ਲੇਟ ਹੋ ਗਏ। ਤੁਹਾਨੂੰ ਗੱਲ ਤੇ ਹੁਣ ਪਤਾ ਲੱਗ ਹੀ ਗਈ ਆ ਨਾ ਦੀਦੀ।
ਆਹੋ ਤਾਂ ਆਹੋ
ਨਹੀਂ ਨਹੀਂ, ਆਪਣੇ ਹੀ ਕੰਮ ਆਉਂਦੇ ਹੁੰਦੇ ਆ। ਮੈਂ ਤਾਂ ਅੱਗੇ ਮੰਮੀ ਨੂੰ ਕਹਿਣ ਡਈ ਆ ਵੀ ਵੇਖ ਲਓ ਭਰਾ ਭਰਜਾਈ ਸੀ ਤੇ ਭੱਜੇ ਗਏ ਭੈਣ ਦਾ ਫੋਨ ਸੁਣ ਕੇ, ਹੈਂ ਦੁੱਖ ਹੋਇਆ।
ਹਾਂਜੀ ਉਹੀ ਨਾ, ਸਾਨੂੰ ਤੇ ਦੁੱਖ ਹੋਇਆ, ਫਿਰ ਆਪਾਂ ਤੇ ਜਾਣਾ ਹੀ ਸੀ।
ਆਹੋ
ਮੈਂ ਤਾਂ ਸਗੋਂ ਉੱਧਰ ਉੱਥੇ ਹਜੇ ਭਾਬੀ ਕਹਿੰਦੇ ਸੀ ਕਿ ਬਹਿ ਜਾ ਗੱਲਾਂ ਬਾਤਾਂ ਕਰਨੇ, ਜਿੱਦਾਂ ਹੀ ਫੋਨ ਆਇਆ ਆਪਾਂ ਉੱਦਾਂ ਹੀ ਚਲੇ ਗਏ ਫਿਰ।
ਉਹੀ ਗੱਲ ਆ ਨਾ, ਵੇਖ ਲਓ ਕਿੰਨਾ ਦੁੱਖ ਹੁੰਦਾ ਹੈ।
ਦੱਸਿਆ, ਦੱਸਿਆ ਮੈਨੂੰ ਕੁੜੀ ਨੇ। ਫਿਰ ਆਂਦੀ ਵੀ ਗੱਲਾਂ ਬਾਤਾਂ ਵੀ ਕੀਤੀਆਂ ਵਾਵਾ, ਭਰਜਾਈ ਨੇ ਵੀ ਆਂਦੀ ਚੰਗੀ ਠੰਡ ਪਾਈ ਫਿਰ ਉਹਨੂੰ, ਭਰਾ ਨੇ ਵੀ ਚੰਗੀ ਕੀਤੀ, ਕੋਰਟ ਤੱਕ ਧਮਕੀ ਦਿੱਤੀ ਵੀ ਮੈਂ ਕੋਰਟ 'ਚ ਕਰ ਦੇਣਾ ਕੇਸ ਵੀ ਇਹ ਦਾਜ ਮੰਗਦੇ ਮੇਰੀ ਭੈਣ ਕੋਲ, ਤੰਗ ਕਰਦੇ ਆ ਉਹਨੂੰ।
ਹਾਂਜੀ। ਨਹੀਂ ਮੈਂ ਚੰਗੀ ਫਿਰ ਕਲਾਸ ਲਾਈ ਚੰਗੀ। ਆਹੋ ਇਹਨਾਂ ਨੇ ਤੇ ਦਿੱਤੀ ਕਿ। ਹਾਂਜੀ ਹਾਂਜੀ ਹਾਂਜੀ
ਤੇ ਸਭ ਕੁਛ ਹੀ ਵੀ ਇਹਨਾਂ ਨੇ ਫਿਰ ਵਾਹਵਾ ਗੱਲਾਂ ਬਾਤਾਂ ਕੀਤੀਆਂ ਨੇ।
ਹਾਂਜੀ ਹਾਂਜੀ।
ਚੱਲ ਮੰਮੀ, ਅਗਲੀ ਨੂੰ ਹੁਣ ਪਤਾ ਹੋਊ ਵੀ ਮਗਰ ਭਰਾ ਭਰਜਾਈ ਆਏ ਆ, ਹੈਂ, ਤੇ ਨਾਲੇ ਡਰ ਪੈ ਜਾਊਗਾ ਗਾਂਹ ਤੋਂ ਵੀ ਮੁੜ ਕੇ ਮੈਂ ਇਹੋ ਜਿਹੀ ਹਰਕਤ ਕੀਤੀ ਕੋਈ ਤੇ ਫੇਰ ਆ
ਤੇ ਮੈਂ ਕਿਹਾ
ਨਾਲੇ ਮੰਮੀ ਧੀਆਂ ਦਾ ਓਦਾਂ ਹੀ ਦੁੱਖ ਬੜਾ ਹੁੰਦਾ।
ਜਾਣਗੇ। ਹੋਰ ਇਹ ਤੇ ਗੱਲ ਸਹੀ ਆ।
ਹੁਣ ਸਾਨੂੰ ਤੇ ਪਤਾ ਹੀ ਹੈ ਕਿ ਸਾਡੀ ਕੱਲੀ ਕੱਲੀ ਧੀ ਹੈ, ਤੇ ਹੁਣ ਏਦਾਂ ਤੰਗ ਕਰਨਗੇ ਤੇ ਫਿਰ ਦੁੱਖ ਤੇ ਲੱਗਣਾ ਹੀ ਹੈ।
ਹਾਂ
ਆਹੋ ਇਹ ਗੱਲ ਤੇ
ਵਾਕਿਆ ਸਹੀ ਗੱਲ ਆ।
ਇਹਨਾਂ ਨੂੰ ਤੇ ਜ਼ਿਆਦਾ ਜਿੱਦਾਂ ਹੀ ਇਹਨਾਂ ਨੇ ਸੁਣਿਆ ਇਹ ਤੇ ਕਹਿੰਦੇ ਬਸ ਹੁਣੇ ਚੱਲ, ਹੁਣੇ ਹੀ ਜਾਣਾ ਕਹਿੰਦੇ।
ਧੀਏ
ਨਹੀਂ ਨਹੀਂ, ਉਹੀ ਗੱਲ ਵਾ, ਨੌ ਮਾਸ ਦਾ
ਵੈਸੇ ਮੰਮੀ ਇੱਕ ਗੱਲ
ਆਹੋ
ਰਿਸ਼ਤਾ ਵਾ।
ਆ, ਉਦਣ ਵੈਸੇ ਤੁਸੀਂ ਉਹ ਕੰਮ ਕੀਤਾ ਚੰਗਾ ਨਹੀਂ ਵੈਸੇ ਕੀਤਾ।
ਦੁੱਖ ਆਇਆ ਤੇ ਗਏ। ਚਲੋ ਮੈਂ ਤੇ ਕੋਲ ਪੁੱਤ ਗਲਤੀ ਬੜੀ ਹੋ ਗਈ, ਮੈਂ ਤਾਂ ਹੁਣ ਉਸ ਗਲਤੀ ਨੂੰ ਪਛਤਾਉਂਦੀ ਆ ਵੀ ਮੈਂ ਕਾਹਨੂੰ ਏਦਾਂ ਕੀਤਾ।
ਆਹੋ, ਪਰ ਜੇ ਆਪਣੀ ਕੁੜੀ ਦੀ ਅੱਜ ਗੱਲ ਹੋਈ ਤਾਂ ਅੱਜ ਹੁਣ ਤੁਹਾਨੂੰ ਅਹਿਸਾਸ ਹੋਣ ਡਿਆ ਵੀ ਤੁਸੀਂ ਗਲਤ ਕੀਤਾ।
ਆਹੋ ਹੁਣ ਪਛਤਾਵਾ ਲੱਗ ਗਿਆ ਨਾ ਹੁਣ ਮੈਨੂੰ ਵੀ ਵਾਕਿਆ ਧੀਆਂ ਦਾ ਦੁੱਖ ਹੁੰਦਾ ਵਾ। ਤੇ ਚਲੋ ਕੋਈ ਨੀ, ਇਹ ਧੀ ਆ ਮੇਰੀ, ਮੈਂ ਹੁਣ ਅੱਜ ਤੋਂ ਇਹਨੂੰ ਆਪਣੀ ਧੀ ਸਮਝਣਾ ਵਾ। ਇਹਦਾ ਘਰ ਇਹਦਾ ਬਾਹਰ ਸਭ ਕੁਛ ਆਪੇ ਰੱਬ ਸੁਣ ਲਏਗਾ, ਕੋਈ ਨੀ ਜਿੱਦਾਂ ਹੋਊਗੀ।
ਸੁਣੇਗਾ ਹੀ ਨਾ।
ਦੇਣਾ ਤੇ ਮਾਲਕ ਨੇ ਆ ਸਾਰਾ ਕੁਛ ਹਨਾ।
ਹਾਂ, ਇਹਦੇ ਵੀ ਵੱਸ ਦੀ ਗੱਲ ਕੋਈ ਨਹੀਂ, ਉਹ ਤੇ ਮੇਰੀ ਗਲਤੀ ਜਿਹੜੀ ਮੈਨੂੰ ਕੋਸਦੀ ਰਹੀ।
ਤੇ ਹਾਂ,
ਇਹੀ ਗੱਲ ਤੇ ਮੰਮੀ ਸਮਝਾਉਂਦਿਆਂ ਨੂੰ ਮੈਨੂੰ 5 ਸਾਲ ਹੋ ਗਏ ਕਿ ਮੇਰੇ ਵੱਸ ਦੀ ਗੱਲ ਨਹੀਂ ਹੈਗੀ।
ਤੁਹਾਡੀ ਵੀ ਨਹੀਂ, ਉਹੀ ਗੱਲ। ਹਾਂ, ਪਤਾ ਕੀ ਗੱਲ ਵਾ, ਗਲਤੀ ਮੰਮੀ ਦੀ ਨਹੀਂ, ਆੜਾ ਆਂਢ ਗੁਆਂਢ ਵਾ ਨਾ, ਇਹ ਨੀ ਟਿਕਣ ਦਿੰਦਾ।
ਹਾਂ।
ਇਹੀ ਤੇ ਲੋਕੀ ਗੱਲਾਂ ਜ਼ਿਆਦਾ ਕਰਦੇ, ਰਿਸ਼ਤੇਦਾਰ ਤਾਨੇ ਦੇਈ ਜਾਣਗੇ, ਐਵੇਂ ਤਾਨੇ ਮਿਹਣੇ ਮਾਰੀ ਜਾਣਗੇ ਅਗਲੇ ਨੂੰ।
ਆਹੋ, ਬਸ ਬਸ। ਹਾਂ, ਹੁਣ ਮੰਮੀ ਇੱਕ ਗੱਲ ਸੱਚ ਦੱਸਿਓ, ਆੜੀ ਗੁਆਂਢਣ ਚ ਆਈ, ਉਹਨੇ ਪੁੱਟਿਆ ਸੀ ਨਾ ਤੁਹਾਨੂੰ?
ਹੂੰ ਹੂੰ ਆਹੋ, ਕਰਦੀ ਰਹੀ ਆ ਗੱਲਾਂ ਬਾਤਾਂ ਬਥੇਰੀਆਂ, ਤੂੰ ਕੀ ਰੱਖੀ ਆ ਘਰ ਡੱਫਲ ਜਿਹੀ, ਨਾ ਕਰ ਨਿਆਣਾ ਨਾ ਕੁਛ ਨਾ ਉਹ ਨਾ ਜੇ।
ਮੈਨੂੰ ਲੱਗ ਗਿਆ ਸੀ ਪਤਾ।
ਆਹੋ।
ਮੈਂ ਤੁਹਾਨੂੰ ਡੱਕਦੀ ਨਹੀਂ ਸੀ, ਤਾਂ ਕਰਕੇ ਤੁਸੀਂ ਕਹਿੰਦੇ ਸੀ ਵੀ ਮੈਨੂੰ ਡੱਕਦੀ ਆ ਹਨਾ, ਤੇ ਮੈਨੂੰ ਫਿਰ ਹੁੰਦਾ ਸੀ ਵੀ ਮੇਰੀ ਸੱਸ ਨੇ ਕਹਿਣਾ ਵੀ ਇਹ ਮੇਰੀ ਸੱਸ ਬਣਦੀ ਆ, ਤੇ
ਆਹੋ, ਇਹ ਤਾਂ ਗੱਲ ਹੈਗੀ।
ਮੰਮੀ ਆਪਣੇ ਘਰ ਦੀਆਂ ਗੱਲਾਂ ਘਰ 'ਚ ਰਹਿਣ ਤੇ ਸਹੀ ਰਹਿੰਦਾ, ਜੇ ਘਰ 'ਚੋਂ ਗੱਲ ਬਾਹਰ ਨਿਕਲਦੀ ਤੇ ਫਿਰ ਲੋਕੀ ਸਵਾਦ ਜ਼ਿਆਦਾ ਲੈਂਦੇ ਆ
ਜੇ ਮੈਂ ਜ਼ਿਆਦਾ ਕਹਿੰਦੀ ਸੀ। ਸਹੀ ਗੱਲ ਵਾ। ਹੋਰ
ਇਹ ਤੇ ਗੱਲ ਧੀਏ ਤੇ ਗੱਲ ਸੱਚੀ
ਗੱਲਾਂ ਦਾ।
ਦੱਸ ਰਮਨ,
ਆ।
ਹਾਂਜੀ, ਉਹੀ ਤੇ ਗੱਲ।
ਸਾਨੂੰ ਹੁਣ ਘੱਟ ਦੁੱਖ ਆ ਮੰਮੀ ਦਾ? ਅਸੀਂ ਹੁਣ ਇਹਦੇ ਨੌਵਾਂ ਵਾਂ, ਜਿਹੜਾ ਦੁੱਖ ਸਾਨੂੰ ਤੀਜੇ ਬੰਦੇ ਨੂੰ ਨਹੀਂ ਹੋ ਸਕਦਾ ਹੈ।
ਹਾਂਜੀ, ਨਹੀਂ ਹੋ ਸਕਦਾ, ਉਹਨਾਂ ਨੇ ਸਵਾਦ ਲੈਣਾ ਤੀਜੇ ਬੰਦੇ ਨੇ ਕਿ ਤੇਰੀਆਂ ਦੋ ਨੂੰਹਾਂ, ਦੱਸ ਤੇਰੀ ਸੇਵਾ ਨਹੀਂ ਕਰਦੀ ਆ, ਫਲਾਣਾ ਏਦਾਂ ਕਈ ਗੱਲਾਂ ਹੋ ਜਾਂਦੀਆਂ।
ਆਹੋ, ਹਾਂ, ਉਹ ਲੈਂਦੀਆਂ ਸੀ ਸਵਾਦ, ਤੇ ਤੁਸੀਂ ਐਵੇਂ ਚੁੱਕਣਾ ਚਾ ਕੇ ਆਪਣਾ ਘਰ ਡੈ ਪਏ ਖਰਾਬ ਕਰਨ।
ਹਾਂ, ਐਵੇਂ ਕੀ ਗਲਤੀ।
ਜਿੱਦਾਂ ਮੰਮੀ ਅੱਜ ਤੁਹਾਨੂੰ ਦੁੱਖ ਲੱਗਾ ਨਾ ਕਿ ਮੇਰੀ ਧੀ ਨੂੰ ਏਦਾਂ ਇਹਨਾਂ ਨੂੰ ਲੱਗਾ, ਏਦਾਂ ਹੀ ਮੈਂ ਆਪਣੇ ਵੀਰ ਜੀ ਨੂੰ ਦੱਸਿਆ ਪਰਸੋਂ ਕਿ ਏਦਾਂ ਮੰਮੀ ਨੇ, ਉਹਨਾਂ
ਹਾਂ,
ਹਾਂ ਹਾਂ
ਨੂੰ ਵੀ ਬੜਾ ਹੀ ਦੁੱਖ ਲੱਗਾ।
ਲੱਗਦਾ ਦੁੱਖ ਧੀਏ ਵਾਕਿਆ ਹੀ।
ਉਹੀ ਕਿ ਉਹਨਾਂ ਨੂੰ ਵੀ ਬੜਾ, ਪਰ ਇਹ ਕਿ ਚਲੋ ਮੈਂ ਉਹਨਾਂ ਨੂੰ ਨਹੀਂ ਹਨਾ ਕਿ
ਹਾਂ,
ਹਾਂ
ਮੰਮੀ ਨਾਲ ਕਹਿੰਦੇ ਮੈਂ ਗੱਲ ਕਰਨੀ, ਮੈਂ ਕਿਹਾ ਨਹੀਂ ਗੱਲ ਨਾ ਕਰੋ ਤੁਸੀਂ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰ।
ਹਾਂ, ਉਹੀ ਨਾ ਵੀ ਚੁੱਕਣਾ 'ਚ ਹੀ ਆ ਗਏ ਸੀਗੇ।
ਚੁੱਕਣਾ 'ਚ ਹੀ ਆ ਗਏ ਉਹੀ ਨਾ।
ਇਹ ਤਾਂ ਲੋਕਾਂ ਨੂੰ ਚਾਹੀਦਾ ਨਾ ਵੀ ਕਿਸੇ ਦਾ ਘਰ ਨਾ ਪਾੜਨ, ਨਾ ਚੁਗਲੀਆਂ ਕਰਨ ਆਣ ਕੇ ਵੰਨ ਸਵੰਨੀਆਂ, ਆਪ ਹੀ ਵਸਣ ਤੇ ਕਿਸੇ ਨੂੰ ਵਸ ਲੈਣ ਦੇਣ।
ਹਾਂਜੀ ਹਾਂਜੀ, ਉਹੀ ਤੇ ਗੱਲ ਆ, ਵਸ ਲੈਣ
ਹਾਂ,
ਇਹੋ ਤੇ ਗੱਲ ਵਾ, ਕਈ ਆਂਢ ਗੁਆਂਢ ਇਹੋ ਜਿਹੇ ਹੁੰਦੇ ਆ, ਅਗਲੇ ਦੀ ਮੱਤ ਹੀ ਪੁੱਠੀ ਕਰ ਦਿੰਦੇ ਆ, ਗੱਲਾਂ ਕਰ ਕਰਕੇ ਮੱਤ ਮਾਰ ਦਿੰਦੇ ਆ।
ਕਰ ਦਿੰਦੇ ਆ।
ਤਾਂ ਹੀ ਗੱਲਾਂ ਹੀ ਇਹੋ ਜਿਹੀਆਂ ਹੋ ਜਾਂਦੀਆਂ, ਕਰਨਾ ਵੀ ਕੀ ਫਿਰ।
ਹਾਂ।
ਤੇ ਜੇ ਔਲਾਦ ਦਾ ਸੁੱਖ ਕਰਮਾਂ 'ਚ ਹੈਗਾ ਨਾ, ਮਾਲਕ ਨੇ ਹਰ ਹੀਲੇ ਸਾਨੂੰ ਦੇ ਦੇਣਾ ਵਾ।
ਉਹ ਭਾਵੇਂ ਮੰਮੀ ਲੇਟ ਹੋਵੇ ਦੇ ਦੇਣਾ ਜੇ ਸੁੱਖ ਹੈਗਾ, ਤੇ ਜੇ ਨਹੀਂ ਹੈਗਾ ਅੱਜ ਕੱਲ ਤੇ ਵਧੀਆ ਸਗੋਂ,
ਹਾਂ, ਦੇ ਦੇਣਾ। ਹਾਂ,
ਆਹ, ਇਹ ਤੇ ਗੱਲ ਹੈ।
ਅੱਜ ਕੱਲ ਤੇ ਬੱਚਾ ਅਡੋਪਟ ਕਰ ਲੋ, ਉਹ ਵੀ ਪੁੰਨ ਦਾ ਕੰਮ ਹੀ ਹੋ ਜਾਂਦਾ,
ਬਸ ਬਸ, ਉਹ ਵੀ ਪੁੰਨ ਦਾ ਕੰਮ ਵਾ।
ਹੂੰ,
ਉਹ ਵੀ ਕਿਸੇ ਦੇ ਬੱਚੇ ਹੁੰਦੇ ਆ।
ਸਹੀ ਗੱਲ ਆ।
ਅਨਾਥ ਆਸ਼ਰਮ ਕਿੰਨੇ ਬਣੇ ਆ ਹੁਣ।
ਹੋਰ ਕੋਈ ਗੱਲ ਹੀ ਨਹੀਂ।
ਇਹ ਤੇ ਗੱਲ ਹੈਗੀ। ਚਲੋ।
ਤੇ ਮੇਰੀ ਗੱਲ ਸੁਣੋ, ਹੁਣ ਰੋਟੀ ਖਾਧੀ ਜੇ?
ਨਹੀਂ ਰੋਟੀ ਕਿੱਥੇ ਦੀਦੀ ਖਾਧੀ, ਏਦਾਂ ਹੀ ਚਲੇ ਗਏ ਅਸੀਂ ਉੱਥੇ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਮੈਂ ਸਬਜ਼ੀ ਬਣੀ, ਆਟਾ ਗੁੱਧਾ ਵਾ ਤੇ ਫੁਲਕੇ ਲਾਉਣੀ ਗਰਮ ਗਰਮ, ਤੇ ਚਲੋ ਆ ਜਾਓ, ਮੂੰਹ ਹੱਥ ਧੋਵੋ ਤੇ ਰੋਟੀ ਖਾਈਏ।
ਠੀਕ, ਹਾਂ ਏਦਾਂ ਹੀ
ਹੈਂ,
ਹਾਂ, ਚਲੋ ਕੋਈ ਨੀ, ਖਾਓ।
ਕਰਦੇ ਆ ਜਾਓ ਮੰਮੀ ਤੁਸੀਂ ਵੀ ਉੱਧਰ।
ਤੁਸੀਂ ਵੀ ਪਾਣੀ ਨੀ ਪੀਤਾ?
ਪਾਣੀ
ਹਾਂ, ਚਲੋ ਠੀਕ ਆ ਪੁੱਤ।
ਨਹੀਂ ਪੀਣਾ?
ਨਹੀਂ।
ਚਲੋ ਠੀਕ ਹੈ, ਚਲੋ ਫਿਰ ਮੈਂ ਰੋਟੀ ਲਾ ਕੇ ਦਵਾਂ ਤੁਹਾਨੂੰ, ਖਾਓ ਸਾਰੇ ਜਾਣੇ।
ਚਲੋ ਕੋਈ। ਹਾਂ, ਮੇਰੇ ਕੋਲ ਨਾ ਬੜੀ ਵੱਡੀ ਗਲਤੀ ਹੋ ਗਈ ਆ ਜਿਹੜੀ ਮੈਂ ਰਮਨ ਨਾਲ ਗੱਲਾਂ ਕਰਦੀ ਰਹੀ ਆ ਵੰਨ ਸਵੰਨੀਆਂ, ਪਰ ਮੇਰੇ ਵੀ ਵੱਸ ਦੀ ਗੱਲ ਨਹੀਂ। ਆ ਜਿਹੜੀ ਝਾਈ ਆ ਨਾ ਗੁਆਂਢਣ ਸਾਡੀ, ਇਹਨੇ ਤੇ ਮੇਰੇ ਕੰਨ ਖਾ ਲਏ। ਕਿਹੜੀ ਘੜੀ ਆ ਇਹਨੂੰ ਕੱਢ ਦੇ ਘਰੋਂ, ਤੇਰੇ ਮੁੰਡੇ ਨੂੰ ਮੈਂ ਰਿਸ਼ਤਾ ਕਰਾ ਦਿੰਨੀ ਆ, ਉਹ ਕਰਨੀ ਆ, ਜੇ ਕਰਨੀ ਆ। ਐਵੇਂ ਇਹਦੇ ਮਗਰ ਲੱਗ ਕੇ ਤੇ ਮੈਂ ਕੁੜੀ ਨੂੰ ਵਿਚਾਰੀ ਨੂੰ ਕੋਸਦੀ ਰਹੀ, ਗੱਲਾਂ ਕਰਦੀ ਰਹੀ। ਕੀ ਫਾਇਦਾ ਨਿਕਲਿਆ? ਹੁਣ ਆਪਣੀ ਧੀ ਨਾਲ ਹੋ ਗਈ। ਉਹਦੀ ਸੱਸ ਉਹਨੂੰ ਘਰੋਂ ਕੱਢਣ ਡਿਆ ਵੀ ਤੂੰ ਦਾਜ ਲੈ ਕੇ ਆ। ਦੱਸ ਕੀ ਕਰਨਾ? ਕਿਸੇ ਨਾਲ ਕਦੀ ਨਾ ਮਾੜੀ ਕਰੋ। ਮੈਂ ਤੇ ਹੁਣ ਇਸ ਗੱਲ ਨੂੰ ਸਮਝ ਗਈ ਆ ਕਿ ਇਹਦੇ ਘਰ ਮੈਂ ਹੁਣ ਜਾਣਾ ਹੀ ਨਹੀਂ, ਨਾ ਮੈਂ ਕਿਸੇ ਦੀ ਗੱਲ ਸੁਣਨੀ ਆ ਤੇ ਨਾ ਮੰਨਣੀ ਆ। ਇਹੋ ਹੀ ਮੇਰੀਆਂ ਧੀਆਂ ਤੇ ਇਹੋ ਹੀ ਮੇਰੇ ਪੁੱਤ, ਮੈਨੂੰ ਕੀ ਲੋੜ ਆ ਕਰਨ ਦੀ? ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਮੈਂ ਆਪਣੀ ਨੂੰਹ ਨਾਲ ਕਰਦੀ ਰਹੀ, ਉਹਨੂੰ ਝਿੜਕਾਂ ਮਾਰਦੀ ਰਹੀ, ਉਹਨੂੰ ਘਰੋਂ ਕੱਢਦੀ ਰਹੀ। ਹੁਣ ਤੇ ਮੈਂ ਕਦੀ ਨਾ ਕੁਛ ਆਖਾਂਗੀ ਉਹਨੂੰ। ਚਲੋ ਮਹਾਰਾਜ ਆਪੇ ਦਏਗਾ, ਔਲਾਦ ਦੀ ਗੱਲ ਵਾ ਨਾ, ਆਪੇ ਰੱਬ ਦੇ ਦੂਗਾ। ਇਹ ਕਿਹੜੀ ਗੱਲ ਆ? ਮਹਾਰਾਜ ਦੇ ਘਰ ਕੋਈ ਘਾਟਾ ਵਾ ਕਿਸੇ ਗੱਲ ਦਾ? ਏਡੀ ਵੱਡੀ ਮੇਰੇ ਕੋਲ ਗਲਤੀ ਹੋ ਗਈ।
ਹੁਣ ਕੀ ਕਰਾਂ ਮੈਂ ਆਪਣੀ ਗਲਤੀ ਨੂੰ, ਪਛਤਾਉਣੀ ਤੇ ਹੈਗੀ ਆ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਆਪਣੀ ਧੀ ਬਣਾ ਕੇ ਰੱਖਾਂਗੀ ਤੇ ਆਪੇ ਉਹਨੂੰ ਵੀ ਪਤਾ ਲੱਗ ਜੂ ਕਿ ਮੇਰੀ ਸੱਸ ਜਿਹੜੀ ਮੇਰੇ ਨਾਲ ਪਿਆਰ ਕਰਦੀ ਹੈ। ਕੋਈ ਗੱਲ ਨਹੀਂ, ਚਲੋ ਠੀਕ ਆ, ਕੋਈ ਨਹੀਂ।